ਦੋਸਤੋ ਕਦੇ-ਕਦੇ ਅਸੀਂ ਆਉਣ ਵਾਲੇ ਸਮੇਂ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੁੰਨੇ ਰਹਿੰਨੇ ਆ ਆਪਣਾ ਇਹ ਸਮਾਂ ਵੀ ਖਰਾਬ ਕਰ ਲੈਨੇ ਆ ਜੀ ਦੇ ਵਿੱਚ ਅਸੀਂ ਜੀਰੇ ਹੁੰਨੇ ਆ ਐਸੀ ਹੀ ਗੱਲ ਨੂੰ ਅਸੀਂ ਕਹਾਣੀ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਆ ਬਹੁਤੀ ਸੋਹਣੀ ਕਹਾਣੀ ਹੈ ਅਖੀਰ ਤੱਕ ਜਰੂਰ ਸੁਣਿਓ ਤਾਂ ਜੋ ਐਸੇ ਗੱਲ ਨੂੰ ਅਸੀਂ ਚੰਗੀ ਤਰ੍ਹਾਂ ਸਮਝ ਸਕੀਏ ਤੇ ਪਰੇ ਸਾਰੇ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰ ਸਕੀਏ ਸ਼ੋ ਸ਼ੁਰੂ ਕਰਦੇ ਹਾਂ ਇੱਕ ਪਿੰਡ ਵਿੱਚ ਇੱਕ ਚਿੱਟੀ ਦਾੜੀ ਵਾਲਾ ਬਾਬਾ ਰਹਿੰਦਾ ਸੀ ਉਹ ਬਾਬਾ ਸੀ ਤੇ ਗਰੀਬ ਤੇ ਬਿਰਧ ਤਾਂ ਨਗਰ ਦਾ ਰਾਜਾ ਵੀ ਬਾਬੇ ਤੋਂ ਜਲਣ ਰੱਖਦਾ ਸੀ ਫਿਰ ਕੁਝ ਅਜਿਹਾ ਹੋਇਆ ਤਾਂ ਬੈਂਦੇ ਹੀ ਬੈਂਦੇ ਚਿੱਟੀ ਦਾੜੀ ਵਾਲਾ ਬਾਬਾ ਨਗਰ ਵਿੱਚ ਮਸ਼ਹੂਰ ਹੋ ਗਿਆ ਇੱਕ ਕਹਾਣੀ ਹੈ ਸੁੰਦਰ ਨਗਰ ਵਿੱਚ ਰਹਿਣ ਵਾਲੇ ਚਿੱਟੇ ਦਾੜੀ ਵਾਲੇ ਬਾਬੇ ਦੀ ਜੋ ਕਿ ਜੰਗਲ ਦੀਆਂ ਲੱਕੜਾਂ ਵੇਚ ਕੇ ਜੀਵਨ ਬਤੀਤ ਕਰ ਰਿਹਾ ਸੀ ਉਹ ਗਰੀਬ ਸੀ ਪਰ ਬਾਬਾ ਆਪਣੀਆਂ ਚੰਗੀਆਂ ਗੱਲਾਂ ਤੇ ਚਿੱਟੇ ਘੋੜੇ ਨਾਲ ਜਾਣਿਆ ਜਾਂਦਾ ਸੀ ਬਾਬੇ ਕੋਲ ਇੱਕ ਚਿੱਟੇ ਰੰਗ ਦਾ ਬਹੁਤ ਸੋਹਣਾ ਘੋੜਾ ਸੀ ਇਹੋ ਜਿਹਾ ਘੋੜਾ ਪੂਰੇ ਪਿੰਡ ਵਿੱਚ ਤਾਂ ਕੀ पास-पास ਦੇ ਰਾਜਾਂ ਕੋਲ ਵੀ ਨਹੀਂ ਸੀ ਜਿਸ ਕਰਕੇ ਨਗਰ ਦਾ ਰਾਜਾ ਵੀ ਬਾਬੇ ਗੋੜੋ ਥੋੜੀ ਕੰਨ ਰੱਖਦਾ ਸੀ ਉਸ ਨਾਲ ਹੀਰਖਾ ਰੱਖਦਾ ਸੀ ਕਈ ਅਮੀਰ ਲੋਕਾਂ ਨੇ ਘੋੜੇ ਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਰਾਜੇ ਨੇ ਵੀ ਬੰਦੇ ਭੇਜ ਕੇ ਸੋਨੇ ਦੇ ਸਿੱਕਿਆਂ ਦੇ दाम ਲਗਾਏ ਪਰ ਦਾੜੀ ਵਾਲੇ ਬਾਬੇ ਦੇ ਉੱਪਰ ਕਿਸੇ ਵੀ ਲਾਲਚ ਦਾ ਕੋਈ ਅਸਰ ਨਹੀਂ ਹੋਇਆ ਬਾਬਾ ਐਕਟੀ ਗੱਲ ਆਖਦਾ ਸੀ ਇਹ ਕੋੜਾ ਸਰਪ ਕੋੜਾ ਨਹੀਂ ਹੈ ਮੇਰੇ ਪਰਿਵਾਰ ਦਾ ਜੀ ਹੈ ਮੈਂਬਰ ਹੈ ਇਹ ਕੋਈ ਸਮਝ ਨਹੀਂ ਹੈ ਮੈਂ ਕਦੇ ਵੀ ਘਰ ਦੇ ਲਾਲਚ ਵਿੱਚ ਧਨ ਦੇ ਜੀ ਨੂੰ ਨਹੀਂ ਵੇਚ ਸਕਦਾ ਫਿਰ ਇੱਕ ਦਿਨ ਸਵੇਰ ਵੇਲੇ ਬਾਪੇ ਨੇ ਦੇਖਿਆ ਤੇ ਕੋੜਾ ਤਵੇਲੇ ਵਿੱਚ ਨਹੀਂ ਹੈ ਬਾਪੇ ਨੇ ਆਲੇ ਦੁਆਲੇ ਸਾਰੇ ਕਿਤੇ ਲੱਭਿਆ ਲੋਕਾਂ ਤੋਂ ਪੁੱਛ ਸਕਿਆ ਕਿ ਕੀ ਘੋੜਾ ਨਹੀਂ ਮਿਲਿਆ ਖਬਰ ਪੂਰੇ ਨਗਰ ਵਿੱਚ ਫੈਲ ਗਈ ਬਹੁਤ ਸਾਰੇ ਲੋਕ ਇਕੱਠੇ ਹੋਏ ਤੇ ਜੜੇ ਤੇ ਲੋਨ ਸਿਰਕਤੇ ਹੋਏ ਗੱਲਾਂ ਕਰਨ ਲੱਗੇ ਸਾਲੋਂ ਤਾਂ ਪਹਿਲੇ ਦਿਨੇ ਪਤਾ ਸੀ ਤੇ ਕਿਸੇ ਦਿਨੇ ਘੋੜਾ ਚੋਰੀ ਹੋ ਜਾਣਾ ਤੇ ਬਾਬਾ ਬਹੁਤ ਗਰੀਬ ਤੇ ਕਮਜ਼ੋਰ ਹੈ ਭਲਾ ਇੰਨੇ ਕੀਮਤੇ ਘੋੜੇ ਦੀ ਸਾਂਭ ਸੰਭਾਲ ਕਿਵੇਂ ਕਰਦਾ ਇੱਕ ਬੰਦਾ ਹੱਸਦੇ ਹੋਏ ਬੋਲਿਆ ਕੇ ਬਾਬਾ ਤੇਰਾ ਤਾਂ ਬਹੁਤ ਨੁਕਸਾਨ ਹੋ ਗਿਆ ਐਸ ਤੋਂ ਬੁਰੀ ਕਿਸਮਤ ਜੀ ਦੀ ਹੋਣੀ ਐ ਜੇਕਰ ਤੂੰ ਕੋੜਾ ਰਾਜੇ ਨੂੰ ਵੇਚ ਦਿੰਦਾ ਤਾਂ ਚੰਗਾ ਪੈਸਾ ਮਿਲ ਜਾਣਾ ਸੀ ਤਾਂ ਇਹ ਬਡਾਪਾ ਵੀ RAM nal ਖੱਟਿਆ ਜਾਂਦਾ ਬਾਬੇ ਨੇ ਕਿਸੇ ਦੀ ਵੀ ਗੱਲ ਉੱਪਰ ਕੋਈ ਪ੍ਰਤੀਕ ਗ੍ਰਹਿ ਨਹੀਂ ਦਿੱਤੀ ਕੋਈ ਰਾਇਟ ਨਹੀਂ ਕੀਤਾ ਬਸ ਇੱਕ ਗੱਲ ਕਹੀ ਜੋ ਹੈ ਸਭ ਠੀਕ ਹੈ ਸੱਚ ਸਰਪ ਐਨਾ ਕਹੇ ਕਿ ਘੋੜਾ ਤਵੇਲੇ ਵਿੱਚ ਨਹੀਂ ਹੈ ਬਾਕੀ ਅੱਗੇ ਦੇਖਾਂਗੇ ਐਸੇ ਗੱਲ ਨੂੰ ਇੱਕ ਮਹੀਨਾ ਬੀਤ ਗਿਆ ਫਿਰ ਅਚਾਨਕ ਇੱਕ ਰਾਤ ਘੋੜਾ ਵਾਪਸ ਮੜਾਇਆ ਘੋੜਾ ਚੋਰੀ ਨਹੀਂ ਸੀ ਹੋਇਆ ਬਲਕਿ ਉਹ ਜੰਗਲ ਵਿੱਚ ਭੱਜ ਗਿਆ ਸੀ ਪਰ ਦੋਸਤੋ ਹਰਾਨੀ ਦੀ ਗੱਲ ਤਾਂ ਇਹ ਹੋਈ ਉਸ ਕੋੜੇ ਦੇ ਨਾਲ ਉਸੇ نسل ਦੇ 1 ਦਰਜਨ ਘੋੜੇ ਹੋਰ ਆ ਗਏ ਖਬਰ ਫਿਰ ਆਪ ਦੇ ਤਰਾਂ ਨਗਰ ਵਿੱਚ ਫੈਲੀ ਲੋਕ ਫਿਰ ਇਕੱਠੇ ਹੋਏ ਤੇ ਬਾਬੇ ਨੂੰ ਬੋਲੇ ਤੁਸੀਂ ਸਹੀ ਸੀ ਘੋੜੇ ਦਾ ਜਾਣਾ ਮੰਦ ਭਾਗਾ ਨਹੀਂ ਸੀ ਸਦੋਂ ਇਹ ਤਾਂ ਬੁਰਦਾਨ ਸ਼ਬਦ ਹੋਇਆ ਤੁਹਾਡੇ ਤਾਂ ਪਿਆਰੇ ਨਿਆਰੇ ਹੋ ਗਏ ਬਾਬਾ ਹੁਣ ਤਾਂ ਤੁਸੀਂ ਘੋੜਿਆਂ ਦੇ ਵਪਾਰੀ ਬਣ ਸਕਦੇ ਹੋ। ਬਾਬਾ ਫੇਰ ਸਾਂਤ ਹੋਇਆ ਤੇ ਬੋਲਿਆ ਤੇ ਸੱਚ ਇਹ ਹੈ ਤਾਂ ਘੋੜੇ ਦੇ ਨਾਲ ਬਹਾਰਾਂ ਘੋੜੇ ਹੋਰ ਆਏ ਨੇ। ਜੋ ਹੈ ਸਭ ਠੀਕ ਹੈ। ਬਾਕੀ ਅੱਗੇ ਦੇਖਾਂਗੇ। ਬਾਬੇ ਦੇ ਜਵਾਨ ਪੁੱਤਰ ਨੇ ਜੰਗਲੀ ਘੋੜਿਆਂ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਇੱਕ ਹਫ਼ਤੇ ਤੋਂ ਬਾਅਦ ਵੀ ਲੜਕਾ ਜੰਗਲੀ ਘੋੜੇ ਤੋਂ ਡਿੱਗ ਪਿਆ ਇੱਕ ਲੱਤ ਤੋਂ ਲੰਗੜਾ ਹੋ ਗਿਆ ਲੋਕ ਫੇਰ ਆਏ ਤੇ ਦੁੱਖ ਪਕਰਟਾਉਂਦੇ ਹੋਏ ਬੋਲੇ ਬਾਬਾ ਤੁਹਾਡੇ ਨਾਲ ਤਾਂ ਬਹੁਤ ਬੁਰਾ ਹੋਇਆ ਏ ਇਹ ਬਾਰਾ ਘੋੜੇ ਮਿਲਣਾ ਕੋਈ ਵਰਦਾਨ ਨਹੀਂ ਸਗੋਂ ਸ਼ਰਾਪ ਸੀ ਤੁਹਾਡੇ ਲੋਕੇ ਪੁੱਤਰ ਦੀ ਹਾਲਤ ਟੁੱਟ ਗਈ ਹੁਣ ਇਸਦਾ ਵਿਆਹ ਕਿਵੇਂ ਹੋਏਗਾ ਬਿਚਾਰੇ ਸੀ ਕਿ ਕਿਸਮਤ ਖਰਾਬ ਹੈ ਪਰ ਭਾਬੀ ਉੱਤੇ ਲੋਕਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ ਭਾਬੀ ਨੇ ਕਿਹਾ ਤੇ ਸੱਚ ਇਹ ਹੈ ਤੇ ਪੁੱਤਰ ਨੇ ਲਤ ਗਵਾਈਏ ਇਹ ਵੀ ਸੱਚ ਹੈ ਤੇ ਹੁਣ ਮੈਂ ਬੁਢਾਪੇ ਵਿੱਚ ਉਸ ਦੀ ਮਦਦ ਕਰਨੀ ਹੈ ਪਰੰਤੂ ਜੋ ਹੈ ਸਭ ਠੀਕ ਹੈ ਬਾਅਦ ਕੀ ਅੱਗੇ ਦੇਖਾਂਗੇ ਕੁਝ ਸਮੇਂ ਬਾਅਦ ਕੀ ਹੋਇਆ ਤੇ ਰਾਜੇ ਦੇ ਦੁਸ਼ਮਣਾਂ ਨੇ ਵੱਡੀ ਫੌਜ ਦੇ ਨਾਲ ਨਗਰ ਤੇ ਹਮਲਾ ਕਰ ਦਿੱਤਾ ਅਚਾਨਕ ਹੋਏ ਹਮਲੇ ਦੇ ਕਾਰਨ ਰਾਜੇ ਦੀ ਫੌਜ ਕਮਜ਼ੋਰ ਪੈਣ ਲੱਗੀ ਐਸਲੀ ਨਗਰ ਦੇ ਸਾਰੇ ਨੌਜਵਾਨਾਂ ਨੂੰ ਪਰ ਲੜੜਾ ਹੋਣ ਦੇ ਕਾਰਨ ਉਸ ਦਾੜੀ ਵਾਲੇ ਬਾਬੇ ਦਾ ਲੜਕਾ ਬਚ ਗਿਆ ਦੂਮ ਤੇ ਗਲਪਤੇ ਬਾਬੇ ਦੇ ਘਰ ਇਕੱਠੇ ਹੋਏ ਲੋਕਾਂ ਨੇ ਕਿਹਾ ਬਾਬੂ ਨੂੰ ਬਾਬਾ ਤੁਸੀਂ ਸਹੀ ਸੀ ਲੜਕੇ ਦੀ ਲੱਤ ਟੁੱਟਣੀ ਤੁਹਾਡੇ ਲਈ ਵਰਦਾਨ ਸ਼ਬਦ ਹੋਇਆ ਉਸ ਨੂੰ ਜੋਤਪਤ ਨਹੀਂ ਜਾਣਾ ਪਿਆ ਐਸੀ ਸਾਰੇ ਬਹੁਤ ਪਰੇਸ਼ਾਨ ਸਾਡੇ ਸਭ ਦੇ ਬੱਚੇ ਚਲੇ ਗਏ ਹੁਣ ਪਤਾ ਨਹੀਂ ਕਦੋਂ ਵਾਪਸ ਆਉਣਗੇ ਤਾਂ ਆਉਣਗੇ ਵੀ ਜਾਂ ਨਹੀਂ ਇਹ ਵੀ ਨਹੀਂ ਪਤਾ ਪਾਪਾ ਅਸੀਂ ਸਾਰੇ ਜਾਣਦੇ ਹਾਂ ਤੁਸੀਂ ਸੁੱਖ-ਦੁੱਖ ਵਿੱਚ ਇਕੋ ਜੇ ਰਹਿੰਦੇ ਹੋ ਸਾਡੀ ਮਦਦ ਕਰੋ ਤਾਂ ਬਾਬੇ ਨੇ ਕਹਿਣਾ ਸ਼ੁਰੂ ਕੀਤਾ ਸਭ ਤੋਂ ਪਹਿਲਾਂ ਸੱਚ ਨੂੰ ਸਮਝੋ ਸੱਚ ਸਰਪ ਇਹ ਹੈ ਤੁਹਾਡੇ ਲੜਕੇ ਮਾਂ ਪੁੱਤ ਧਰਮੀ ਦੀ ਸੇਵਾ ਵਿੱਚ ਗਏ ਨੇ ਸ਼ਾਇਦ ਤੁਹਾਡੀ ਮਰਜ਼ੀ ਨਹੀਂ ਸੀ ਫਿਰ ਵੀ ਉਹ ਗਏ ਨੇ ਬਾਕੀ ਇਹ ਸਰਾਫ ਹੈ ਜਾਂ ਬਰਦਾਨ ਇਹ ਕੋਈ ਨਹੀਂ ਜਾਣਦਾ। ਬਾਬੇ ਨੇ ਕਿਹਾ ਤੇ ਦੂਸਰੀ ਗੱਲ ਤੁਸੀਂ ਜਦੋਂ ਤੱਕ ਹਉਣੀ ਨੂੰ ਜਾਂ ਚੰਗਾ ਜਾਂ ਬੁਰਾ ਕਹਿਣ ਦੀ ਆਦਤ ਨਾ ਛੱਡੋਗੇ ਉਦੋਂ ਤੱਕ ਪਰੇਸ਼ਾਨ ਹੁੰਦੇ ਰਹੋਗੇ। ਜਸਮਤ ਦਾ ਧਿਆਨ ਰੱਖਣਾ। ਜੇਕਰ ਧਿਆਨ ਰੱਖਣਾ ਵੀ ਹੈ ਆਪਣੇ ਕਰਮ ਦਾ ਧਿਆਨ ਰੱਖੋ। ਆਪਣੀ ਸੋਚ ਦਾ ਧਿਆਨ ਰੱਖੋ। ਤੇ ਮਸਤ ਹਲਕੇ ਬਣੇ ਰਹੋ। ਦੋਸਤੋ, ਓਸ਼ੋ ਕਹਿੰਦੇ ਨੇ ਕਿਆ ਫਾਇਦਾ ਨੁਕਸਾਨ ਜਾਂ ਕਿਸਮਤ ਇਹ ਹੋਣੀ ਦਾ ਇੱਕ ਛੋਟਾ ਹਿੱਸਾ ਹੈ ਜਿਵੇਂ ਇੱਕ ਲੇਨ ਪੜ ਕੇ ਅਸੀਂ ਪੂਰੀ ਕਹਾਣੀ ਕਦੇ ਨਹੀਂ ਸਮਝ ਸਕਦੇ ਉਸੇ ਤਰ੍ਹਾਂ ਹੀ ਇੱਕ ਘਟਨਾ ਦੇ ਆਧਾਰ ਤੇ ਤੁਸੀਂ ਜੀਵਨ ਦੇ ਚੰਗੇ ਦਾ ਜਾਂ ਬੁਰੇ ਦਾ ਫੈਸਲਾ ਕਿਵੇਂ ਕਰ ਸਕਦੇ ਹੋ ਪੁੱਛੋਗੇ ਨਹੀਂ ਤੇ ਜਦ ਸਾਡੇ ਬਸ ਵਿੱਚ ਜੋ ਨਹੀਂ ਹੁੰਦਾ ਅਸੀਂ ਅਸਰੇ ਬਾਰੇ ਆਪਣੀ رائے ਬਣਾ ਲੈਨੇ ਆ ਤਾਂ ਬੇ ਮਤਲਬ ਜੀ ਜਜਮੈਂਟ ਦੇ ਕੇ ਪਰੇਸ਼ਾਨ ਹੁੰਦੇ ਰਹਿੰਨੇ ਆ ਜੀਵਨ ਦੀਆਂ ਛੋਟੀਆਂ ਛੋਟੀਆਂ ਕਟਨਾਵਾਂ ਨੂੰ ਲੈ ਕੇ ਕੋਈ ਛਟਾਣਾ ਕਟੋ ਬਲਕਿ ਇਸ ਪਲ ਵਿੱਚ ਰਹੋ ਐਸੇ ਪਲ ਵਿੱਚ ਜੀਵਨ ਹੈ ਕਿ ਮਾਸਟਰ ਹੈ ਕਿ ਆਪਣਾ ਕੰਮ ਕਰੋ ਸਵਾਮੀ ਮੇਕਾ ਆਨੰਦ ਵੀ ਜੀ ਕਹਿੰਦੇ ਨੇ ਹਨੋ ਜੋ ਵੀ ਮਜ਼ਾ ਚਾਹੀਦਾ ਏ ਆਨੰਦ ਚਾਹੀਦਾ ਏ ਉਹ ਆਪਣੇ ਟੀਚੇ ਵਿੱਚ ਲੱਭੋ ਤਾਂ ਕਿ ਤੇ ਜਾ ਕੇ ਮਨ ਭਗਤ ਨੂੰ ਬੰਦ ਕਰਦਾ ਨੇ ਇਸ ਕਹਾਣੀ ਤੇ ਕਹੋਰ ਸਿੱਖਿਆ ਮਿਲਦੀ ਏ ਤੇ ਜੋ ਰੱਬ ਕਰਦਾ ਏ ਚੰਗੇ ਲਈ ਕਰਦਾ ਏ ਰੱਬ ਨੂੰ ਮਿਹਲੇ ਦੇਣ ਤੋਂ ਚੰਗਾ ਏ ਤੇ ਆਪਣੇ ਕਰਮਾਂ ਤੇ ਧਿਆਨ ਰੱਖ ਕੇ ਅਤੀਤ ਦਾ ਪਸਤਾਵਾ ਤਪ ਬਹਿ ਕੇ ਦੀ ਚਿੰਤਾ ਛੱਡ ਕੇ ਸਿਰਫ ਅੱਜ ਵਿੱਚ ਰਹਿ ਕੇ ਆਪਣਾ ਕੀਮਤੀ ਜੀਵਨ ਆਨੰਦ ਨਾਲ ਭਰਪੂਰਿਤ ਕਰੀਏ ਉਸ ਛਾਂਟੇ ਉੱਪਰ ਫਸਵਾਸ ਰੱਖ ਕੇ ਉਸ ਨੂੰ ਯਾਦ ਰੱਖ ਕੇ ਸਿਮਣ ਕਰਕੇ ਯਾਦ ਕਰਦੇ ਜਾਈਏ ਫਿਰ ਹੀ ਜ ਆਪਣੇ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿ ਸਕਦੇ ਹਾਂ ਸੋ ਦੋਸਤੋ ਓਮੇਨੋ ਉਮੀਦ ਹੈ ਇਸ ਪਿਆਰੀ ਜਿਹੀ ਕਹਾਣੀ ਰਾਹੀਂ ਆਪਣੀ ਅਮੋਲ ਜ਼ਿੰਦਗੀ ਨੂੰ ਹੋਰ ਬੈਤਰ ਬਣਾਉਣ ਵਿੱਚ ਕਾਮਯਾਬ ਜਰੂਰ ਹੋਮੋਗੇ ਮੈਂ ਇਸ ਤਰ੍ਹਾਂ ਦੀਆਂ ਕਹਾਣੀਆਂ ਤੁਹਾਡੇ ਲਈ ਤੁਹਾਡੇ ਆਤਮ ਵਿਸ਼ਵਾਸ ਲਈ ਲੈ ਕੇ ਆਉਂਦਾ ਰਹਾਂਗਾ ਸੋ ਜੁੜੇ ਰਹੋ ਸੈਰੀ ਸੰਸਾਰ ਚੈਨਲ ਦੇ ਨਾਲ ਜਲਦੀ ਮਿਲਦੇ ਹਾਂ ਅਗਲੀ ਕਹਾਣੀ ਵਿੱਚ ਤਦ ਤੱਕ ਆਪਣਾ ਖਿਆਲ ਰੱਖੋ ਸ਼ੁਕਰੀਆ